ਮੈਡਮ, ਫਗਵਾੜਾ ਦੇ ਵਿੱਚ ਕਾਂਗਰਸ ਇਕੱਠੀ ਨਹੀਂ ਨਜ਼ਰ ਆ ਰਹੀ। ਕਈ ਸਾਬਕਾ ਚਿਹਰੇ ਐਸੇ ਨੇ, ਯੂਥ ਦਾ ਚਿਹਰਾ ਹੈ, ਸਾਬਕਾ ਜ਼ਿਲ੍ਹਾ ਪ੍ਰਧਾਨ ਨਜ਼ਰ ਨਹੀਂ ਆ ਰਹੇ, ਕਈ ਐਮਸੀ ਨਹੀਂ ਅੱਜ ਮੌਕੇ ਤੇ ਪਹੁੰਚੇ। ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਹਰ ਜਗ੍ਹਾ ਹਰ ਕਿਸੇ ਦਾ ਆਣਾ ਪੋਸੀਬਲ ਨਹੀਂ ਹੁੰਦਾ, ਕਿਸੇ ਨੂੰ ਕਦੀ ਵੀ ਕੰਮ ਪੈ ਸਕਦਾ ਹੈ। ਬਾਕੀ ਪਰਿਵਾਰ ਹੈ, ਤੁਸੀਂ ਵੀ ਪਰਿਵਾਰ ਚੋਂ ਆਉਂਦੇ ਹੋ, ਤੁਹਾਡੇ ਪਰਿਵਾਰ 'ਚ ਵੀ ਜੇ ਚਾਰ ਮੈਂਬਰਸ ਵੀ ਹੋਣ ਤਾਂ ਕਦੀ ਕਦੀ ਹੋ ਸਕਦਾ ਹੈ ਕਿ ਵਿਆਹ ਤੇ ਵੀ ਜਾਣਾ, ਤੁਸੀਂ ਚਾਰੋਂ ਨਹੀਂ ਪਹੁੰਚ ਸਕਦੇ।
ਨਹੀਂ, ਜੇ ਕੋਈ ਮੈਂਬਰ ਗੁੱਸੇ ਹੋਇਆ, ਉਹਨੂੰ ਇਕੱਠੇ ਕਰਨ ਵਾਸਤੇ ਕੋਈ ਯਤਨ ਕਰੂੰਗੇ?
ਸਾਰਾ ਕੁਝ ਹੁੰਦਾ ਹੈ, ਪਰਿਵਾਰ 'ਚ ਲੜਾਈਆਂ ਵੀ ਹੁੰਦੀਆਂ, ਲੋਕ ਰੁੱਸਦੇ ਵੀ ਆ ਤਾਂ ਥੋੜੇ ਦਿਨਾਂ ਬਾਅਦ ਇਕੱਠੇ ਵੀ ਹੋ ਜਾਂਦੇ ਆ, ਵੈਰੀ ਨਾਰਮਲ।
ਹੈਂ?
ਫਗਵਾੜਾ ਦੇ ਹਰਗੋਬਿੰਦ ਨਗਰ ਇਲਾਕੇ ਵਿੱਚ ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਇਲੈਕਸ਼ਨਾਂ ਦੇ ਚੱਲਦਿਆਂ ਆਪਣੇ ਦਫ਼ਤਰ ਦਾ ਉਦਘਾਟਨ ਕਰ ਦਿੱਤਾ ਗਿਆ ਹੈ। ਉਦਘਾਟਨੀ ਸਮਾਰੋਹ ਵਿੱਚ ਉਮੀਦਵਾਰ ਜਾਮਨੀ ਗੋਮਰ ਅਤੇ ਕਾਂਗਰਸ ਪਾਰਟੀ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਆਪਣੇ ਸਾਥੀਆਂ ਦੇ ਨਾਲ ਪਹੁੰਚੇ। ਖਾਸ ਗੱਲ ਇਹ ਰਹੀ ਹੈ ਕਿ ਇਸ ਮੀਟਿੰਗ ਵਿੱਚ ਕਾਂਗਰਸ ਪਾਰਟੀ ਦੇ ਕਈ ਵੱਡੇ ਚਿਹਰੇ ਗੈਰ ਹਾਜ਼ਰ ਰਹੇ। ਸਿਆਸੀ ਗਲਿਆਰਿਆਂ ਵਿੱਚ ਇਹ ਚਰਚਾ ਆਮ ਚੱਲ ਰਹੀ ਹੈ ਕਿ ਜੇਕਰ ਫਗਵਾੜਾ ਵਿੱਚ ਕਾਂਗਰਸ ਪਾਰਟੀ ਦੀ ਇਕਜੁੱਟਤਾ ਨਹੀਂ ਹੋ ਰਹੀ ਤਾਂ ਸਿੱਧੇ ਤੌਰ ਤੇ ਇਸ ਦਾ ਅਸਰ ਲੋਕ ਸਭਾ ਇਲੈਕਸ਼ਨ ਦੇ ਉੱਪਰ ਪਵੇਗਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਅਤੇ ਉਮੀਦਵਾਰ ਜਾਮਨੀ ਗੋਮਰ ਨੇ ਕਿਹਾ ਕਿ ਉਹ ਹੁਸ਼ਿਆਰਪੁਰ ਹਲਕੇ ਤੋਂ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕਰਨਗੇ। ਤੁਸੀਂ ਵੀ ਵੇਖੋ ਮੌਕੇ ਦੀਆਂ ਤਸਵੀਰਾਂ।
ਮੇਰੇ ਲਈ ਹਰ ਜਿਹੜਾ ਵੀ ਕੰਪੀਟੀਸ਼ਨ ਹੈ, ਉਹਦੇ ਵਿੱਚ ਜਿੰਨੇ ਵੀ ਲੋਕ ਉਤਰਦੇ ਨੇ, ਉਹ ਆਪਣੀ ਆਪਣੀ ਤਿਆਰੀ ਦੇ ਨਾਲ ਉਤਰਦੇ ਆ। ਅਸੀਂ ਆਪਣੀ ਤਿਆਰੀ ਕੀਤੀ ਹੈ, ਸਾਡੇ ਜਿੰਨੇ ਵੀ ਵੋਲੰਟੀਅਰਸ ਹੈ ਉਹ ਫੀਲਡ ਤੇ ਨੇ, ਆਪਣਾ ਆਪਣਾ ਕੰਮ ਕਰ ਰਹੇ ਆ, ਬੈਸਟ ਪਰਫਾਰਮੈਂਸ ਦੇਣ ਦੀ ਕੋਸ਼ਿਸ਼ ਕਰ ਰਹੇ ਨੇ,
ਭਾਜੀ, ਥੱਲੇ ਕਰੋ ਮਾਈਕ, ਮਾਈਕ ਥੱਲੇ।
ਹਾਂਜੀ, ਚਲੋ ਬੋਲੋ।
ਬੈਸਟ ਪਰਫਾਰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਸ ਤੋਂ ਬਾਅਦ ਹੁਣ ਰਿਜ਼ਲਟ ਦੱਸੇਗਾ ਐਕਚੁਅਲੀ ਕਿ ਕਿਹਦੇ ਫੇਵਰ 'ਚ ਗਿਆ। ਮੈਂ ਇਹ ਮੰਨਦੀ ਹਾਂ ਕਿ ਸਾਰੇ ਕਹਿ ਰਹੇ ਕਿ ਆਪਣੇ ਆਪਣੇ ਵੱਲੋਂ ਬੈਸਟ ਕਰ ਰਹੇ, ਮੈਂ ਵੀ ਆਪਣੇ ਵੱਲੋਂ ਬੈਸਟ ਕਰ ਰਹੀ।
ਹੁਸ਼ਿਆਰਪੁਰ ਲਈ ਮੈਡਮ, ਤੁਸੀਂ ਲੋਕ ਸਭਾ ਤੋਂ ਉਤਰ ਰਹੇ ਆ, ਵਿਜ਼ਨ ਕੀ ਹੈ ਤੁਹਾਡਾ? ਹੁਸ਼ਿਆਰਪੁਰ ਲਈ ਕੀ ਕਰੋਗੇ? ਭਾਵੇਂ ਨੈਸ਼ਨਲ ਦਾ ਇਹ ਇਲੈਕਸ਼ਨ ਹੈ, ਪਰ ਕਿਉਂਕਿ ਜਿਹੜੇ ਲੋਕ ਨੇ ਉਹ ਆਪਣੀਆਂ ਮੰਗਾਂ ਲਈ ਜੋ ਉਹਨਾਂ ਦੇ ਡਿਮਾਂਡਸ ਹੁੰਦੀਆਂ, ਜੋ ਚਾਹੁੰਦੇ ਆ, ਉਹ ਵੀ ਕਰਦੇ ਆ। ਤੁਹਾਡਾ ਕੀ ਵਿਜ਼ਨ ਆ ਹੁਸ਼ਿਆਰਪੁਰ ਨੂੰ ਲੈ ਕੇ?
ਦੇਖੋ, ਹੁਸ਼ਿਆਰਪੁਰ 'ਚ ਜਿਸ ਦਿਨ ਤੋਂ ਅਸੀਂ ਕੈਂਪੇਨ ਸਟਾਰਟ ਕੀਤੀ ਹੈ, ਅਲੱਗ-ਅਲੱਗ ਜਗ੍ਹਾ ਤੋਂ ਜਾ ਰਹੇ ਹਾਂ ਤੇ ਲੋਕ ਸਿਰਫ ਆਪਣੇ ਇਸ਼ੂਜ਼ ਲੈ ਕੇ ਨਹੀਂ ਆ ਰਹੇ, ਕਿਉਂਕਿ ਆਪਾਂ ਉੱਥੇ ਜਾ ਕੇ ਸਿਰਫ ਭਾਸ਼ਣ ਨਹੀਂ ਦੇ ਰਹੇ, ਲੋਕਾਂ ਨਾਲ ਇੰਟਰੈਕਟ ਕਰ ਰਹੇ ਹਾਂ, ਗੱਲਬਾਤ ਕਰ ਰਹੇ ਹਾਂ। ਸਿੰਸ ਡੇ 1 ਲੋਕ ਆਪਣੀ ਪ੍ਰੋਬਲਮਸ ਲੈ ਕੇ ਆ ਰਹੇ ਹਨ। ਹੁਸ਼ਿਆਰਪੁਰ ਦੇ ਵਿੱਚ ਕੰਢੀ ਏਰੀਆ, ਬੇਟ ਏਰੀਆ, ਹਰ ਤਰ੍ਹਾਂ ਦਾ ਏਰੀਆ ਹੈ, ਇਸ਼ੂਜ਼ ਸਾਰੇ ਏਰੀਆਜ਼ ਦੇ ਅਲੱਗ ਹੈ। ਮੈਂ ਤੋਂ ਸਭ ਤੋਂ ਪਹਿਲਾਂ ਸ਼ੁਰੂ ਕਰਾਂਗੀ ਕੰਢੀ ਏਰੀਆ ਤੋਂ, ਕਿਉਂਕਿ ਸਭ ਤੋਂ ਜ਼ਿਆਦਾ ਔਖੀ ਜ਼ਿੰਦਗੀ ਜੋ ਜੀ ਰਹੇ ਆ, ਉਹ ਕੰਢੀ ਵਾਲੇ ਲੋਕ ਜੀ ਰਹੇ ਆ। ਉੱਥੇ ਲੋਕਾਂ ਦੇ ਇਸ਼ੂਜ਼ ਜੋ ਆ ਰਹੇ ਆ, ਸਭ ਤੋਂ ਪਹਿਲਾਂ ਤਾਂ ਬੱਚਿਆਂ ਲਈ ਐਜੂਕੇਸ਼ਨ, ਹੈਲਥ। ਉਸ ਤੋਂ ਬਾਅਦ ਉਹ ਗੱਲ ਕਰ ਰਹੇ ਨੇ EMPLOYMENT ਦੀ, ਉੱਥੇ ਰੋਜ਼ਗਾਰ ਨਹੀਂ ਹੈ। ਉੱਥੇ ਉਹ ਇਸ਼ੂ ਬਹੁਤ ਜ਼ਿਆਦਾ ਰੇਜ਼ ਕਰ ਰਹੇ ਨੇ ਕਿ ਰੋਜ਼ਗਾਰ ਲਈ ਜ਼ਿਆਦਾਤਰ ਕੰਢੀ ਤੋਂ ਫੌਜ 'ਚ ਜਾਂਦੇ ਆ ਤੇ ਹੁਣ ਉਹ ਵੀ ਰਸਤਾ ਉਹਨਾਂ ਨੂੰ ਲੱਗ ਰਿਹਾ ਕਿ ਉਹ ਬੰਦ ਹੋ ਗਿਆ, ਤਾਂ ਉਹ ਚਾਹੁੰਦੇ ਨੇ ਕਿ ਅਗਨੀਵੀਰ ਜਿਹੜੀ ਸਕੀਮ ਸ਼ੁਰੂ ਕੀਤੀ ਗਈ ਹੈ ਬੀਜੇਪੀ ਵੱਲੋਂ, ਉਹਨੂੰ ਬੰਦ ਕੀਤਾ ਜਾਏ ਤਾਂ ਰੈਗੂਲਰ ਭਰਤੀ ਫੌਜ 'ਚ ਹੋਣੀ ਚਾਹੀਦੀ ਆ।
ਇਸ ਤੋਂ ਬਾਅਦ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ ਜੰਗਲੀ ਜਾਨਵਰ ਤੋਂ, ਜੋ ਉਹਨਾਂ ਦੇ ਘਰ ਦੇ ਅੰਦਰ ਤਾਂ ਆ ਹੀ ਰਹੇ ਆ, ਨਾਲ ਨਾਲ ਉਹਨਾਂ ਦੇ ਜਿਹੜੇ ਖੇਤ ਆ ਉਹ ਵੀ ਤਬਾਹ ਕਰ ਲੈਂਦੇ ਆ। ਜਿੰਨੀ ਕੁ ਵੀ ਖੇਤੀ ਹੈ, ਥੋੜੀ ਬਹੁਤ ਖੇਤੀ ਹੁੰਦੀ ਹੈ। ਇੱਕ ਮੇਜਰ ਇਸ਼ੂ ਲੋਕ ਲੈ ਕੇ ਆਏ ਨੇ ਕੰਢੀ ਦੇ ਵਿੱਚ ਮਾਈਨਿੰਗ ਦਾ, ਤੇ ਉਹਨਾਂ ਨੇ ਇਹ ਰਿਕੁਐਸਟ ਕੀਤੀ ਹੈ ਕਿ ਜੇ ਕਾਂਗਰਸ ਸਰਕਾਰ ਸੈਂਟਰ ਦੇ ਵਿੱਚ ਆਉਂਦੀ ਹੈ ਤਾਂ ਜੇ ਹੁਸ਼ਿਆਰਪੁਰ ਤੋਂ ਐਮਪੀ ਕਾਂਗਰਸ ਦਾ ਬਣਦਾ ਹੈ ਤੇ ਇਹਨੂੰ ਪਹਿਲ ਦੇ ਆਧਾਰ ਤੇ ਇਸ ਇਸ਼ੂ ਨੂੰ ਚੁੱਕਿਆ ਜਾਵੇ। ਜੇ ਅਸੀਂ ਬਾਕੀ ਜਗ੍ਹਾ ਤੇ ਆਈਏ, ਜੇ ਸਪੋਜ਼ ਹੁਸ਼ਿਆਰਪੁਰ ਸਿਟੀ ਦੀ ਆਪਾਂ ਗੱਲ ਕਰ ਲਈਏ, ਉੱਥੇ ਆਪਣਾ ਹੀ ਇਸ਼ੂਜ਼ ਹੈ। ਬਿਜ਼ਨਸਮੈਨ ਜਿਹੜੇ ਆ, ਸ਼ਾਪਕੀਪਰ, ਉਹ ਰਿਕੁਐਸਟ ਕਰ ਰਹੇ ਆ, ਬਾਰ-ਬਾਰ ਇਹੀ ਇਸ਼ੂ ਲੈ ਕੇ ਆ ਰਹੇ ਆ ਕਿ ਜਿਹੜੇ ਰੇਲਵੇ ਟਰੈਕਸ ਹੈਗੇ ਆ, ਉਹਨਾਂ ਦਾ ਐਕਸਪੈਂਡ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕੋਈ ਵੀ ਸ਼ਹਿਰ ਤਦੋਂ ਹੀ ਡਿਵੈਲਪ ਕਰ ਸਕਦਾ ਹੈ ਜਦੋਂ ਉਹਦੀ ਕਨੈਕਟੀਵਿਟੀ, ਸਪੈਸ਼ਲੀ ਰੇਲਵੇ ਕਨੈਕਟੀਵਿਟੀ, ਜਿਹਦੇ ਥਰੂ ਲੋਕ ਵੀ ਟਰੈਵਲ ਕਰ ਸਕਦੇ ਨੇ ਬਾਕੀ ਜਗ੍ਹਾ ਤੇ, ਤੇ ਗੁੱਡਸ ਨੂੰ ਵੀ ਲੈ ਕੇ ਆਇਆ, ਲਿਜਾਇਆ, ਲਿਆਇਆ ਜਾ ਸਕਦਾ ਹੈ, ਉਹ ਸਾਰਾ ਕੁਝ ਡਿਵੈਲਪ ਹੋਏ।
ਮੈਡਮ, ਫਗਵਾੜਾ ਔਰ ਹੁਸ਼ਿਆਰਪੁਰ ਫੋਰ ਲੇਨਿੰਗ ਔਰ ਫਗਵਾੜਾ ਹੁਸ਼ਿਆਰਪੁਰ ਫੋਰ ਲੇਨਿੰਗ ਔਰ ਹੁਸ਼ਿਆਰਪੁਰ ਦੇ ਵਿੱਚ ਮੈਡੀਕਲ ਕਾਲਜ, ਉਹਦੀ ਪ੍ਰੈਜ਼ੈਂਟ ਸਥਿਤੀ ਕੀ ਹੈ?
ਦੇਖੋ, ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਤੁਸੀਂ ਦੇਖ ਹੀ ਲਿਆ ਹੈ ਕਿ ਜੋ ਪਾਰਟੀ ਆ ਰਹੀ ਹੈ ਉਹ ਏਮਸ ਦੀ ਗੱਲ ਕਰ ਰਹੀ ਹੈ। ਹੁਸ਼ਿਆਰਪੁਰ ਦੇ ਵਿੱਚ ਮੇਰੇ ਖਿਆਲ ਤਿੰਨ ਦਾ ਜਾਂ ਚਾਰ ਵਾਰੀ ਏਮਸ ਦਾ ਇਨੌਗਰੇਸ਼ਨ ਵੀ ਹੋ ਚੁੱਕਾ ਹੈ। ਤੇ ਇਹ ਚੀਜ਼ ਹੈਲਥ ਦੇਖੋ ਪ੍ਰਾਇਓਰਟੀ ਹੈ। ਹੈਲਥ ਲਈ ਕੁਛ ਨਾ ਕੁਛ, ਈਵਨ ਬੱਚੇ ਜਿਹੜੇ ਸੁਵਿਧਾ ਕੇਂਦਰ ਨਹੀਂ, ਮੁਹੱਲਾ ਕਲੀਨਿਕ ਜੋ ਸ਼ੁਰੂ ਕੀਤੇ ਗਏ, ਲੋਕ ਸਾਨੂੰ ਆ ਕੇ ਕਹਿ ਰਹੇ ਹੈ ਕਿ ਜੇ ਅਸੀਂ ਡਿਸਪੈਂਸਰੀਆਂ 'ਚ ਜੌਬ ਕਰਦੇ, ਸਾਡੀ ਜੌਬ ਪਰਮਾਨੈਂਟ ਹੋ ਰਹੀ ਸੀ। ਉਹਦੇ ਕਰਕੇ ਲੋਕਾਂ ਨੂੰ ਇਲਾਜ ਤਾਂ ਨਹੀਂ ਮਿਲ ਰਿਹਾ, ਬਟ ਉਹ ਕਹਿੰਦੇ ਕਿ ਈਵਨ ਇੰਪਲੋਇਮੈਂਟ ਸਾਰੀ ਕੰਟਰੈਕਚੁਅਲ ਹੈ। ਠੀਕ ਹੈ, ਤਾਂ ਹਸਪੀਟਲ ਦਾ ਹੋਣਾ, ਕਿਉਂਕਿ ਐਮਰਜੈਂਸੀ ਦੇਖੋ ਫੈਸਿਲਿਟੀਜ਼, ਜੇ ਫਗਵਾੜੇ ਦੀ ਵੀ ਗੱਲ ਕਰੀਏ, ਅੱਜ ਅਸੀਂ ਬਾਹਰ 'ਚ ਗਏ ਸੀ, ਉੱਥੇ ਲੋਕਾਂ ਨੇ ਜਿਹੜੇ ਲਾਇਰਸ ਸੀ ਉਹਨਾਂ ਨੇ ਇਹ ਇਸ਼ੂ ਰੇਜ਼ ਕੀਤਾ ਕਿ ਵੀ ਇੱਥੇ ਸਾਨੂੰ ਇੱਕ ਵੱਡਾ ਹਸਪੀਟਲ ਵੀ ਚਾਹੀਦਾ। ਤਾਂ I think ਜੇ ਹੁਸ਼ਿਆਰਪੁਰ ਵੀ ਹੁੰਦਾ ਤੇ ਕਨੈਕਟੀਵਿਟੀ 'ਚ ਥੋੜਾ ਜਿਹਾ ਈਜ਼ੀ ਹੋ ਜਾਏਗਾ ਉਹਦੇ ਲਈ ਵੀ।
ਮੈਡਮ, ਫਗਵਾੜਾ ਦੇ ਵਿੱਚ ਕਾਂਗਰਸ ਇਕੱਠੀ ਨਹੀਂ ਨਜ਼ਰ ਆ ਰਹੀ। ਕਈ ਸਾਬਕਾ ਚਿਹਰੇ ਐਸੇ ਨੇ, ਯੂਥ ਦਾ ਚਿਹਰਾ ਹੈ, ਸਾਬਕਾ ਜ਼ਿਲ੍ਹਾ ਪ੍ਰਧਾਨ ਨਜ਼ਰ ਨਹੀਂ ਆ ਰਹੇ, ਕਈ ਐਮਸੀ ਨਹੀਂ ਅੱਜ ਮੌਕੇ ਤੇ ਪਹੁੰਚੇ। ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਹਰ ਜਗ੍ਹਾ ਹਰ ਕਿਸੇ ਦਾ ਆਣਾ ਪੋਸੀਬਲ ਨਹੀਂ ਹੁੰਦਾ, ਕਿਸੇ ਨੂੰ ਕਦੀ ਵੀ ਕੰਮ ਪੈ ਸਕਦਾ ਹੈ। ਬਾਕੀ ਪਰਿਵਾਰ ਹੈ, ਤੁਸੀਂ ਵੀ ਪਰਿਵਾਰ ਚੋਂ ਆਉਂਦੇ, ਤੁਹਾਡੇ ਪਰਿਵਾਰ 'ਚ ਵੀ ਜੇ ਚਾਰ ਮੈਂਬਰਸ ਵੀ ਹੋਣ ਤਾਂ ਕਦੀ ਕਦੀ ਹੋ ਸਕਦਾ ਹੈ ਕਿ ਇੱਕ ਵਿਆਹ ਤੇ ਵੀ ਜਾਣਾ, ਤੁਸੀਂ ਚਾਰੋਂ ਨਹੀਂ ਪਹੁੰਚ ਸਕਦੇ।
ਨਹੀਂ, ਜੇ ਕੋਈ ਜੇ ਕੋਈ ਮੈਂਬਰ ਗੁੱਸੇ ਹੋਇਆ, ਉਹਨੂੰ ਇਕੱਠੇ ਕਰਨ ਵਾਸਤੇ ਕੋਈ ਯਤਨ ਕਰੋ?
ਸਾਰਾ ਕੁਝ ਹੁੰਦਾ ਹੈ, ਪਰਿਵਾਰ 'ਚ ਲੜਾਈਆਂ ਵੀ ਹੁੰਦੀਆਂ, ਲੋਕ ਰੁੱਸਦੇ ਵੀ ਆ ਤਾਂ ਥੋੜੇ ਦਿਨਾਂ ਬਾਅਦ ਇਕੱਠੇ ਵੀ ਹੋ ਜਾਂਦੇ ਆ, ਵੈਰੀ ਨਾਰਮਲ।
ਕਿ ਕਾਂਗਰਸ ਪਾਰਟੀ ਅਜਿਹੀ ਪਾਰਟੀ ਹੈ ਜਿਹਨੇ ਦੇਸ਼ ਦੀ ਆਜ਼ਾਦੀ ਵਿੱਚ ਜਿੱਥੇ ਅਹਿਮ ਅਹਿਮ ਯੋਗਦਾਨ ਪਾਇਆ, ਉੱਥੇ ਹੀ ਪਿਛਲੇ 70 ਸਾਲਾਂ ਦੇ ਲਗਭਗ ਵੱਖ-ਵੱਖ ਸਮੇਂ ਦੇ ਰਾਜ ਤੇ ਉਹਨਾਂ ਨੇ ਜਿੱਥੇ ਸਾਰੇ ਦੇਸ਼ ਦਾ ਵਿਕਾਸ ਕੀਤਾ, ਦੇਸ਼ ਨੂੰ ਬਾਹਰਲੀ ਤੇ ਅੰਦਰੂਨੀ ਸ਼ਕਤੀਆਂ ਤੋਂ ਬਚਾਇਆ ਔਰ ਦੇਸ਼ ਵਿੱਚ ਭਾਈਚਾਰਾ ਬਣਾ ਕੇ ਰੱਖਿਆ। ਇਸ ਵਾਸਤੇ ਅੱਜ ਦੇਖੀਏ ਤਾਂ ਜਦੋਂ ਤੋਂ ਕੇਂਦਰ ਵਿੱਚ ਭਾਜਪਾ ਸਰਕਾਰ ਆਈ ਹੈ, ਉਦੋਂ ਤੋਂ ਹੀ ਦੇਸ਼ ਵਿੱਚ ਜਿਹੜਾ ਅੱਜ ਆਪਸੀ ਭਾਈਚਾਰਾ ਖਰਾਬ ਹੋਇਆ ਹੈ। ਔਰ ਦੇਖੀਏ ਤਾਂ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੇਸ਼ ਵਿੱਚ ਹਿੰਦੂ ਅਤੇ ਮੁਸਲਮਾਨ ਵਿੱਚ ਜਿਹੜਾ ਉਹਨਾਂ 'ਚ ਫਰਕ ਪਾਇਆ ਜਾਵੇ।